ਤਾਂ ਨਵੇਂ ਸਾਲ ਦੀ ਪੂਰਵ ਸੰਧਿਆ ਤੇ ਤੁਹਾਨੂੰ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਤਾਂ ਅੱਜ ਦੇ ਫਲੈਗ ਮਾਰਚ ਦਾ ਇੱਕੋ ਇੱਕ ਮਕਸਦ ਹੈ ਕਿ ਨਵੇਂ ਸਾਲ ਦੀ ਆਮਦ ਸਾਰਿਆਂ ਵਾਸਤੇ ਸੁਖਮਈ ਹੋਵੇ। ਤਾਂ ਅੱਜ ਦੇ ਜਿਹੜੇ ਰਾਤ ਦੇ ਜਸ਼ਨ ਨੇ ਨਵੇਂ ਸਾਲ ਦੇ ਸਿਲਸਿਲੇ 'ਚ, ਉਹ ਸਹੀ ਤਰੀਕੇ ਨਾਲ ਸਾਰੇ ਖੁਸ਼ੀ-ਖੁਸ਼ੀ ਮਨਾਉਣ। ਜੇ ਕੋਈ ਸ਼ਰਾਰਤੀ ਅਨਸਰ, ਕੋਈ ਇਸ ਤਰੀਕੇ ਦਾ ਕਿਸੇ ਦਾ ਮਨਸੂਬਾ ਹੁੰਦਾ, ਉਹਨੂੰ ਚੈੱਕ ਕਰਨਾ, ਤਾਂ ਜੇ ਕੋਈ ਇੱਦਾਂ ਦੇ ਸਾਡੇ ਨੋਟਿਸ 'ਚ ਆਉਂਦੀ ਤਾਂ ਉਹਦੇ ਖਿਲਾਫ ਕਾਰਵਾਈ ਕਰਨੀ। ਤਾਂ ਇਹਦੇ ਚੱਲਦੇ ਅਸੀਂ ਸਭ ਤੋਂ ਪਹਿਲਾਂ ਫਲੈਗ ਮਾਰਚ ਰੱਖਿਆ। ਜਿਹੜੇ ਕੋਈ ਸ਼ਰਾਰਤੀ ਏਰੀਏ ਲੱਗਦੇ ਨੇ ਸਾਨੂੰ, ਉਹਨਾਂ ਦੀ ਸਰਚ ਆਪਰੇਸ਼ਨ ਕਰਾਂਗੇ ਅਸੀਂ। ਜਿੱਥੇ ਵੀ ਕੋਈ ਸ਼ਰਾਰਤੀ ਅਨਸਰ ਮਿਲਦਾ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਇਸੇ ਤਰੀਕੇ ਨਾਲ ਨਾਈਟ ਡੋਮੀਨੇਸ਼ਨ ਦੇ ਅਸੀਂ ਪਲਾਨ ਕੀਤੇ ਹੋਏ ਨੇ। ਜਿੱਥੇ ਜਿੱਥੇ ਕੋਈ ਨਵੇਂ ਸਾਲ ਦੇ ਜਸ਼ਨ ਮਨਾਏ ਜਾਣੇ ਨੇ, ਉੱਥੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਤਾਂ ਜੋ ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ।
ਸਰ, ਇਹ ਫਲੈਗ ਮਾਰਚ ਕੱਢਿਆ ਗਿਆ, ਕਿੰਨੀਆਂ ਪੁਲਿਸ ਟੁਕੜੀਆਂ ਬਣਾ- ਪਾਰਟੀਆਂ ਬਣਾਈਆਂ ਨੇ?
ਇਹਦੇ 'ਚ ਸਾਡੇ ਕੋਲ ਦੋ ਏ ਆਰ ਪੀ ਟੀਮਾਂ ਨੇ, ਇਸ ਤੋਂ ਇਲਾਵਾ ਸਬ ਡਿਵੀਜ਼ਨ ਦੀ ਫੋਰਸ ਹੈ। ਕਰੀਬ ਡੇਢ ਸੌ ਦੇ ਕਰੀਬ ਅਸੀਂ ਮੁਲਾਜ਼ਮ ਨੇ ਜਿਹੜੇ ਉਹ ਮੋਬਿਲਾਈਜ਼ ਕੀਤੇ ਨੇ।
ਸਰ, ਲੋਕਾਂ ਨੂੰ ਕੀ ਸੰਦੇਸ਼ ਦੋਗੇ?
ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹਣਾ ਤੇ ਬਾਕੀ ਅ, ਇੱਕ ਚੰਗੇ ਸ਼ਹਿਰੀ ਹੋਣ ਦਾ ਸਬੂਤ ਦੇਣਾ ਚਾਹੀਦਾ। ਆਪਾਂ ਨੂੰ ਕਾਨੂੰਨ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਅਤੇ ਮਾੜੇ ਕੰਮਾਂ ਤੋਂ ਬਚ ਕੇ ਰਹਿਣਾ ਚਾਹੀਦਾ। ਤਾਂ ਇਹੀ ਮੇਰਾ ਸੰਦੇਸ਼ ਹੈ, ਆਪਣੇ ਰੂਲ ਐਂਡ ਰੈਗੂਲੇਸ਼ਨ ਨੂੰ ਪਾਲਣਾ ਕਰਦੇ ਹੋਏ ਵਧੀਆ ਸ਼ਹਿਰੀ ਆਪਾਂ ਨੂੰ ਬਣਨਾ ਚਾਹੀਦਾ।
ਸਰ, ਜਿਹੜੇ ਅੱਜ ਕੱਲ੍ਹ ਮੂੰਹ ਮੂੰਹ ਤੇ ਮਾਸਕ ਲਗਾ ਕੇ ਮੋਟਰਸਾਈਕਲ ਜਿਹੜੇ ਅਵਾਰਾਗਰਦੀ ਕਰਦੇ, ਉਹਨਾਂ ਤੇ ਕਿਸ ਤਰ੍ਹਾਂ ਸ਼ਿਕੰਜਾ ਕੱਸਿਆ ਜਾਵੇਗਾ?
ਇੱਥੇ ਸਾਡੀ ਸਪੈਸ਼ਲ ਆਪਰੇਸ਼ਨ ਚੱਲਦੇ ਰਹਿੰਦੇ ਨੇ। ਜੇ ਕੋਈ ਇਦਾਂ ਦਾ ਲੱਗਦਾ ਹੈ, ਆਮ ਤੌਰ ਤੇ ਇਹ ਧੁੰਦ ਦਾ ਮੌਸਮ ਕਰਕੇ, ਠੰਡ ਕਰਕੇ ਵੀ ਲੋਕ ਲਗਾ ਲੈਂਦੇ ਨੇ, ਲੇਕਿਨ ਜਿੱਥੇ ਸਾਨੂੰ ਸ਼ੱਕੀ ਲੱਗਦੇ ਨੇ ਜਾਂ ਟ੍ਰਿਪਲ ਰਾਈਡਰ ਲੱਗਦੇ ਨੇ, ਉਹਨਾਂ ਦੇ ਮਾਸਕ ਉਤਰਵਾ ਕੇ ਅਸੀਂ ਪਾਇਸ ਐਪ ਤੇ, ਜਿਹੜੇ ਸਾਡੇ ਇੰਟੈਲੀਜੈਂਸ, ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਸਾਡੇ ਐਪ ਨੇ, ਉਹਨਾਂ ਤੇ ਚੈੱਕ ਕਰਦੇ ਹਾਂ। ਤੇ ਕਈ ਵਾਰੀ ਜਿਹੜੇ ਕੋਈ ਇਹੋ ਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੁੰਦਾ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਵੀ ਕਰਦੇ ਹਾਂ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਤੁਹਾਡੇ ਵੱਲੋਂ?
ਮਾੜੇ ਅਨਸਰਾਂ ਵਾਸਤੇ ਅੱਜ ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਸਰਕਾਰ ਵੱਲੋਂ ਜਾਂ ਆਪਣੇ ਪੰਜਾਬ ਪੁਲਿਸ ਵੱਲੋਂ ਇੱਕ ਸਪੈਸ਼ਲ ਸੰਦੇਸ਼ ਵੀ ਅਸੀਂ ਦਿੱਤਾ ਕਿ ਜਿਹੜਾ ਵੀ ਕੋਈ ਸ਼ਰਾਰਤ ਕਰੇਗਾ, ਉਹਦੇ ਵਾਸਤੇ ਅੱਜ ਥਾਣਿਆਂ 'ਚ ਫ੍ਰੀ ਐਂਟਰੀ ਹੈ ਤੇ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
Thank you sir.
Thank.